ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਮਾਡਰਨ ਲੁੱਕ ਦੀ ਬੱਤੀ ਸੌ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜੋ ਕਿ ਤੁਸੀਂ ਵੇਖ ਸਕਦੇ ਹੋ ਆਲਰੇਡੀ ਫਿਨਿਸ਼ ਹੈ, ਸਾਰਾ ਵਰਕ ਹੋ ਚੁੱਕਿਆ ਕੋਠੀ ਦਾ, ਕੰਪਲੀਟ ਹੋ ਗਈ। ਤੇ ਇੱਕ ਵਾਰ ਪਹਿਲਾਂ ਆਪਾਂ ਇਸ ਦੀ ਰੀਲ ਵੀ ਪਾਈ ਸੀਗੀ, ਜੋ ਕਿ ਕਾਫੀ ਜ਼ਿਆਦਾ ਪਸੰਦ ਕੀਤੀ ਗਈ ਸੀਗੀ। ਤੇ ਬਹੁਤ ਸੋਹਣਾ ਪਲਾਨ ਅੰਦਰ ਦਾ ਬਣਿਆ ਹੋਇਆ ਹੈਗਾ ਤੇ ਬਾਹਰੋਂ ਜਸਟ ਐਲੀਵੇਸ਼ਨ ਫਰੰਟ ਤੁਸੀਂ ਵੇਖ ਸਕਦੇ ਹੋਗੇ, ਬਹੁਤ ਸੋਹਣਾ ਫਰੰਟ ਦਿੱਤਾ ਹੋਇਆ ਕੋਠੀ ਨੂੰ। ਤੇ ਬਾਈ ਜੀਐਸ ਆਰਕੀਟੈਕਟ ਨੇ ਇਹ ਡਿਜ਼ਾਈਨ ਕੀਤੀ ਹੈ ਕੋਠੀ, ਜਿਸ ਦਾ ਕਿ ਸਤਾਰਾਂ ਸੌ ਸਕੁਅਰ ਫੁੱਟ ਨੀਚੇ ਬਣਿਆ ਹੋਇਆ, ਜੋ ਕਿ ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ, ਤੇ ਫਸਟ ਫਲੋਰ ਦੇ ਉੱਪਰ ਬਾਰਾਂ ਸੌ ਸਕੁਅਰ ਫੁੱਟ ਤੇ ਤਿੰਨ ਸੌ ਸਕੁਅਰ ਫੁੱਟ ਉੱਪਰ ਬਣਿਆ ਹੋਇਆ ਇਸ ਕੋਠੀ ਦਾ। ਮਾਡਰਨ ਲੁੱਕ ਹੈ ਕੋਠੀ ਦੀ। ਤੇ ਉੱਪਰ ਦੀ ਗ੍ਰਿਲ ਵੇਖ ਰਹੇ ਹੋ, ਸੀਸਾ ਫਿਕਸ ਕੀਤਾ ਹੋਇਆ ਹੈਗਾ, ਸੀਸੇ ਦੀ ਗ੍ਰਿਲ ਲਗਾਈ ਹੋਈ ਆ ਤੇ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ। ਥੋੜਾ ਬਹੁਤਾ ਸਮਾਨ ਦੀ ਸੈਟਿੰਗ ਹਜੇ ਕਰੀ ਨਹੀਂ, ਥੋੜਾ ਕੰਮ ਹੁਣੇ ਕੰਪਲੀਟ ਹੋਇਆ ਬਾਈ ਹੋਰਾਂ ਦਾ, ਤਾਂ ਕਰਕੇ ਥੋੜਾ ਸਮਾਨ ਖਿਲਰਿਆ ਪਿਆ ਹੈਗਾ, ਸੈਟਿੰਗ ਕਰਨ ਵਾਲੀ ਆ ਅੰਦਰ। ਤੇ ਸਾਰੀ ਕੋਠੀ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਅੰਦਰ ਦਾ ਪਲਾਨ ਬਣਿਆ ਹੋਇਆ ਦੋਸਤੋ। ਤੇ ਬਾਕੀ ਇਹ ਫਲੋਰ ਜੋ ਤੁਸੀਂ ਦੇਖ ਰਹੇ ਹੋ, ਲੌਕ ਟਾਇਲ ਵਗੈਰਾ ਕੰਪਲੀਟ ਹੈ, ਹੋ ਚੁੱਕੀ ਹੈ। ਤੇ ਇੱਧਰ ਥੋੜਾ ਰੈਂਪ ਦਿੱਤਾ ਗਿਆ ਹੈਗਾ ਕੋਠੀ ਨੂੰ ਉੱਚਾ ਵਿਹੜੇ ਦੇ ਨਾਲੋਂ ਕਾਫੀ, ਵੈਸੇ ਸੜਕ ਦੇ ਨਾਲੋਂ ਵੀ ਇਹ ਚਾਰ ਪੰਜ ਫੁੱਟੀ ਇਹ ਉੱਚੀ ਹੈਗੀ ਤੇ ਇਹ ਅੱਗੇ ਦੋ ਫੁੱਟ ਢਾਈ ਫੁੱਟ ਅੱਗੇ ਹੋਰ ਉੱਚੀ ਹੋ ਜਾਂਦੀ ਹੈ। ਤੇ ਇੱਥੇ ਜੋ ਦੇਖ ਰਹੇ ਹੋ ਤੁਸੀਂ ਮਾਰਬਲ ਲੱਗਿਆ ਹੋਇਆ ਗ੍ਰੇਨਾਈਟ, ਤੇ ਉੱਪਰ ਬਾਈ ਉਹਨਾਂ ਨੇ ਸਾਰਾ ਗ੍ਰੇ ਮਤਲਬ ਪੱਥਰ ਲਾਇਆ ਹੈਗਾ, ਮਾਰਬਲ ਲਗਾਇਆ ਹੈਗਾ, ਟਾਇਲ ਨਹੀਂ ਯੂਜ਼ ਕੀਤੀ ਹੈਗੀ। ਤੇ ਅੰਦਰ ਤੋਂ ਦੇਖਦੇ ਹਾਂ ਕੀ ਵਰਤਿਆ ਹੋਇਆ, ਅੰਦਰ ਵੀ ਸ਼ਾਇਦ ਪੱਥਰ ਲੱਗਿਆ ਹੋਇਆ। ਤੇ ਇੱਧਰ ਜੋ ਵਿਹੜਾ ਛੱਡਿਆ ਗਿਆ ਥੋੜਾ, ਇਹਦੇ ਵਿੱਚ ਟਾਇਲ ਯੂਜ਼ ਕੀਤੀ ਗਈ ਆ ਬਲੈਕ ਐਂਡ ਵਾਈਟ, ਜਿਸ ਦਾ ਕਿ ਆਪਣੇ ਓਪਨ ਏਰੀਆ ਦੇ ਵਿੱਚ ਕਾਫੀ ਟ੍ਰੈਂਡ ਹੈ। ਹਰ ਇੱਕ ਕੋਠੀ ਦੇ ਵਿੱਚ ਇਹ ਯੂਜ਼ ਹੁੰਦੀ ਹੈ ਟਾਇਲ ਬਲੈਕ ਐਂਡ ਵਾਈਟ, ਕਾਫੀ ਟ੍ਰੈਂਡ 'ਚ ਚੱਲੀ ਜਾ ਰਹੀ ਹੈ ਇਹ, ਜੋ ਕਿ ਖਾਲੀ ਜਗ੍ਹਾ ਹੈਗੀ ਜਿਹੜੀ ਫਲੋਰ ਦੇ ਉੱਪਰ, ਫਸਟ ਫਲੋਰ ਦੇ ਉੱਪਰ ਵੀ ਗੱਲ ਕਰੀਏ ਜਾਂ ਆਪਾਂ ਵਿਹੜੇ ਦੇ ਵਿੱਚ ਵੀ ਗੱਲ ਕਰੀਏ, ਕਾਫੀ ਜ਼ਿਆਦਾ ਵਧੀਆ ਅਟਰੈਕਟਿਵ ਲੁੱਕ ਦਿੰਦੀ ਹੈਗੀ ਇਹ। ਤੇ ਇੱਧਰ ਸਾਈਡ ਤੇ ਵਾਸ਼ਰੂਮ ਟਾਇਲਟ ਬਾਹਰ ਕੱਢੇ ਹੋਏ ਨੇ ਬਾਈ ਹੋਰਾਂ ਨੇ, ਤੁਸੀਂ ਵੇਖ ਸਕਦੇ ਹੋਗੇ। ਤੇ ਉੱਪਰੋਂ ਵੀ ਬਾਈ ਥੋੜਾ ਡਿਜ਼ਾਈਨ ਦਿਖਾ ਦਿਓ ਕੋਠੀ ਦਾ, ਕਾਫੀ ਵਧੀਆ ਲੁੱਕ ਦਿੱਤੀ ਹੋਈ ਹੈਗੀ, ਬਹੁਤ ਸੋਹਣੀ, ਮਤਲਬ ਮਾਡਰਨ ਲੁੱਕ ਵੀ ਇੱਕ ਵੱਖਰੀ ਲੁੱਕ ਦਿੰਦੀ ਹੈ ਕੋਠੀ, ਕਿ ਜ਼ਰੂਰੀ ਨਹੀਂ ਕਿ ਇਹ ਕੱਲੀਆਂ ਕਲਾਸੀਕਲ ਕੋਠੀਆਂ ਹੀ ਸੋਹਣੀ ਲੁੱਕ ਦੇ ਰਹੀਆਂ ਨੇ। ਇਹਨਾਂ ਦਾ ਕਾਫੀ ਟਾਈਮ ਤੋਂ ਚੱਲਿਆ ਆ ਰਿਹਾ ਰਿਵਾਜ ਤੇ ਇਹ ਰਿਵਾਜ ਨਾ ਕਦੇ ਗਿਆ ਸੋ ਨਾ ਕਦੇ ਜਾਵੇ। ਤੋਂ ਕਾਰਨਰ ਵਿੰਡੋ ਵੇਖ ਸਕਦੇ ਹੋ ਤੁਸੀਂ, ਕਾਫੀ ਵੱਡੀ ਵਿੰਡੋ ਲੱਗੀ ਹੋਈ ਹੈਗੀ। ਤੇ ਉੱਪਰ ਜੋ ਕਿ ਪੀਓਪੀ ਦਾ ਡਿਜ਼ਾਈਨ ਹੈਗਾ, ਕਾਫੀ ਸੋਹਣਾ ਪੀਓਪੀ ਦਾ ਡਿਜ਼ਾਈਨ ਕੀਤਾ ਹੋਇਆ ਹੈ, ਥ੍ਰੀ ਡੀ ਡਿਜ਼ਾਈਨ ਦੇ ਵਿੱਚ ਕੀਤੀ ਹੋਈ ਹੈ ਪੀਓਪੀ। ਤੇ ਕਲਰ ਮੈਚਿੰਗ ਹੈ ਜਿਹੜੀ, ਬਹੁਤ ਸੋਹਣੀ ਕਲਰ ਮੈਚਿੰਗ ਹੈਗੀ। ਸਿਰਫ ਦੋ ਕਲਰਾਂ ਦਾ ਕੰਬੀਨੇਸ਼ਨ ਕੀਤਾ ਗਿਆ, ਜ਼ਿਆਦਾ ਕਲਰ ਨਹੀਂ ਯੂਜ਼ ਕੀਤੇ ਹੋਏ। ਨਾਰਮਲ ਦੋ ਕਲਰ ਕਾਫੀ ਹੁੰਦੇ ਨੇ, ਦੋ ਕਲਰ ਕੋਠੀ ਦੇ ਵਿੱਚ ਵਧੀਆ ਨੇ, ਵਧੀਆ ਕੰਬੀਨੇਸ਼ਨ ਬਣਾਇਆ ਹੋਇਆ ਹੈਗਾ। ਸੋ ਬਾਈ ਨੇ ਜਿਹੜੇ ਨੇ ਕੋਠੀ ਇਹ ਪੇਂਟ ਕੀਤੀ ਹੈ, ਉਹਦਾ ਵੀ ਆਪਾਂ ਨੰਬਰ ਸਕਰੀਨ ਤੇ ਦੇ ਦਿਆਂਗੇ। ਜੇਕਰ ਤੁਸੀਂ ਵੀ ਕੋਈ ਕੋਠੀ ਜਾਂ ਘਰ-ਬਾਰ ਪੇਂਟ ਕਰਵਾਉਣਾ ਹੋਵੇ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਜਾਂ ਕਈ ਵਾਰ ਪੇਂਟਰ ਵਗੈਰਾ ਨਹੀਂ ਮਿਲਦਾ ਤਾਂ ਤੁਸੀਂ ਗੱਲਬਾਤ ਕਰਕੇ ਉਹਨਾਂ ਤੋਂ ਕੰਮ ਕਰਵਾ ਸਕਦੇ ਹੋ। ਸੋ ਇੱਧਰ ਇਹ ਜੋ ਦੇਖ ਸਕਦੇ ਹੋ ਤੁਸੀਂ ਡਰਾਇੰਗ ਰੂਮ ਦਾ ਜੋ ਡੋਰ ਬਣਾਇਆ ਹੋਇਆ ਇੱਕ ਦਰਵਾਜ਼ਾ, ਇਹ ਡਰਾਇੰਗ ਰੂਮ ਦੇ ਵਿੱਚ ਐਂਟਰੀ ਹੈਗੀ ਇੱਥੋਂ ਦੀ ਬਾਹਰ ਦੀ।
ਤੇ ਜੋੜੀਆਂ ਵਗੈਰਾ ਵੇਖ ਸਕਦੇ ਹੋ ਤੁਸੀਂ, ਪਾਲਿਸ਼ ਵਗੈਰਾ ਕੀਤੀ ਹੋਈ ਹੈ, ਜੋ ਕਿ ਇਹ ਆ ਵੇਖ ਸਕਦੇ ਹੋ ਤੁਸੀਂ ਪਾਲਿਸ਼, ਬਹੁਤ ਸੋਹਣਾ ਕੰਮ ਕੀਤਾ ਹੋਇਆ ਜੋੜੀਆਂ ਦਾ। ਸਾਗਵਾਨ ਦੀ ਲੱਕੜ ਲੱਗੀ ਹੋਈ ਹੈ। ਇਹ ਮੇਨ ਮੇਨ ਜੋੜੀਆਂ ਨੇ ਜਿਹੜੀਆਂ ਆਪਣੀਆਂ ਫਰੰਟ ਵਾਲੀਆਂ। ਤੇ ਕੁੰਡੇ ਵਗੈਰਾ ਵੇਖ ਸਕਦੇ ਹੋ ਤੁਸੀਂ, ਪਿੱਤਲ ਵਗੈਰਾ ਦੇ ਲਗਾਏ ਹੋਏ ਨੇਗੇ ਕਾਫੀ ਸੋਹਣੇ। ਤੇ ਇੱਧਰ ਬਾਹਰ ਚੁੱਲ੍ਹਾ ਚੌਂਕਾ ਬਣਿਆ ਹੋਇਆ ਬਾਈ ਹੋਰਾਂ ਦਾ ਸਾਹਮਣੇ, ਤੇ ਆਰਜੀ ਆਪਣਾ ਚੁੱਲ੍ਹਾ ਚੌਂਕਾ ਗਾ। ਤੇ ਬਾਈ ਇੱਧਰੋਂ ਵੀ ਦਿਖਾ ਦਿਓ ਥੋੜਾ। ਤੇ ਸਾਹਮਣੇ ਡਰਾਇੰਗ ਰੂਮ ਦੀ ਵੱਡੀ ਵਿੰਡੋ ਲੱਗੀ ਹੋਈ ਹੈ, ਜੋ ਕਿ ਗਲਾਸ ਫਿਕਸ ਕੀਤਾ ਹੋਇਆ। ਤੇ ਇੱਧਰ ਸਾਈਡ ਤੇ, ਬੈਕ ਸਾਈਡ ਤੇ ਵੀ ਜਗ੍ਹਾ ਛੱਡੀ ਹੋਈ ਹੈਗੀ। ਇਹਦੀ ਇਹਦੇ ਵਿੱਚ ਵੀ ਜੋ ਕਿ ਬਲੈਕ ਐਂਡ ਵਾਈਟ ਟਾਇਲ, ਉਸੇ ਤਰ੍ਹਾਂ ਦੀ ਟਾਇਲ ਇੱਧਰ ਯੂਜ਼ ਕੀਤੀ ਗਈ ਹੈ। ਤੇ ਇੱਧਰ ਚੁੱਲ੍ਹਾ ਚੌਂਕਾ ਬਣਾਇਆ ਹੋਇਆ, ਗ੍ਰੇਨਾਈਟ ਵਗੈਰਾ ਵਧੀਆ ਬਾਹਰ ਦਾ ਇਹ ਬਹੁਤ ਵਧੀਆ ਚੀਜ਼ ਹੈ, ਸਿਸਟਮ ਬਣਾਇਆ ਹੋਇਆ ਬਾਈ ਹੋਰਾਂ ਨੇ। ਤੇ ਇੱਥੇ ਉੱਪਰ ਆਪਣਾ ਕਵਰ ਨਹੀਂ ਕੀਤਾ, ਉੱਪਰੋਂ ਓਪਨ ਛੱਡਿਆ ਹੋਇਆ ਏਰੀਆ, ਜੇਕਰ ਯੂਜ਼ ਕਰਨਾ ਹੋਵੇ ਤਾਂ ਕਰ ਸਕਦੇ ਆ ਉੱਦਾਂ ਓਪਨ, ਮੀਂਹ ਕਣੀ ਤੋਂ ਸੌਖਾ ਹੋ ਜਾਂਦਾ ਹੁੰਦਾ। ਤੇ ਆਜੋ ਬਾਈ ਅੰਦਰੋਂ ਦਿਖਾਉਣੇ ਆਪਾਂ, ਜੋ ਕਿ ਮੇਨ ਐਂਟਰੀ ਆ ਗਈ ਦੋਸਤੋ ਇਹ ਪੋਰਚ ਦੇ ਵਿੱਚ। ਇਹ ਪੋਰਚ ਕਾਫੀ ਖੁੱਲ੍ਹਾ ਬਣਿਆ ਹੋਇਆ। ਇਸ ਦੀ ਵੀ ਮੇਨ ਜੋੜੀ ਕਾਫੀ ਸੋਹਣੀ ਬਣੀ ਹੋਈ ਹੈਗੀ, ਜੋ ਕਿ ਆ ਪਾਲਿਸ਼ ਵਗੈਰਾ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਪਾਲਿਸ਼ ਵਗੈਰਾ ਦਾ ਕੰਮ ਹੋਇਆ ਹੋਇਆ। ਆ ਵਿਖਾ ਦਿਓ ਬਾਈ ਮੇਨ ਜੋੜੀ, ਕਾਫੀ ਸੋਹਣਾ ਕੰਮ ਹੋਇਆ ਹੋਇਆ ਦੋਸਤੋ। ਤੇ ਇਹ ਆਪਾਂ ਲੋਬੀ ਦੇ ਵਿੱਚ ਆ ਚੁੱਕੇ ਆਂਗੇ, ਜੋ ਕਿ ਕਾਫੀ ਖੁੱਲ੍ਹੀ ਲੋਬੀ ਬਣੀ ਹੋਈ ਹੈ। ਸਤਾਰਾਂ ਸੌ ਸਕੁਅਰ ਫੁੱਟ ਏਰੀਆ ਬਣਿਆ ਹੋਇਆ ਇਸ ਕੋਠੀ ਦਾ ਨੀਚੇ ਵਾਲਾ। ਤੇ ਇੱਧਰ ਜੋ ਵੇਖ ਸਕਦੇ ਹੋ ਰਾਈਟ ਸਾਈਡ ਤੇ ਡਰਾਇੰਗ ਰੂਮ ਹੈਗਾ, ਕਾਫੀ ਖੁੱਲ੍ਹਾ ਡਰਾਇੰਗ ਰੂਮ ਬਣਾਇਆ ਹੋਇਆ ਹੈਗਾ। ਤੇ ਇਹਦੇ ਵਿੱਚ ਪੀਓਪੀ ਦਾ ਡਿਜ਼ਾਈਨ ਉੱਪਰ ਤੁਸੀਂ ਵੇਖ ਸਕਦੇ ਹੋਗੇ, ਤੇ ਕਲਰ ਮੈਚਿੰਗ ਬਹੁਤ ਸੋਹਣੀ ਕੀਤੀ ਹੋਈ ਹੈਗੀ। ਸੋ ਇੱਧਰ ਇਹ ਵਿਖਾ ਦਿਓ ਬਾਈ, ਰੱਖਣੇ ਵਗੈਰਾ ਆਪਣੇ ਸਮਾਨ ਰੱਖਣ ਵਾਸਤੇ ਬਣਾਏ ਹੋਏ ਨੇਗੇ ਡਰਾਇੰਗ ਰੂਮ ਦੇ ਵਿੱਚ ਹੀ। ਇੱਕ ਇਹ ਵਧੀਆ ਸ਼ੋ ਪੀਸ ਵੀ ਬਣਿਆ ਹੋਇਆ ਹੈਗਾ ਤੇ ਵਧੀਆ ਡਿਜ਼ਾਈਨ ਵੀ ਬਣਿਆ ਹੈਗਾ। ਤੇ ਇਹ ਵਗੈਰਾ ਜੋ ਲਗਾਏ ਹੋਏ ਨੇ ਪਾਵੇ ਵਗੈਰਾ, ਵਧੀਆ ਕੰਮ ਹੋਇਆ ਹੋਇਆ ਲੱਕੜ ਦਾ, ਜੋ ਕਿ ਦੇਖ ਸਕਦੇ ਹੋ ਤੁਸੀਂ ਵੁੱਡ ਵਰਕ ਕਾਫੀ ਸੋਹਣਾ ਬਣਿਆ। ਤੇ ਵੱਡੀਆਂ ਵਿੰਡੋਆਂ ਲੱਗੀਆਂ ਹੋਈਆਂ ਕਾਫੀ, ਜੋ ਕਿ ਫੁੱਲ ਵੱਡੀਆਂ ਵਿੰਡੋਆਂ, ਫੁੱਲ ਸਾਈਜ਼ ਦੀਆਂ, ਇੱਧਰ ਫਰੰਟ ਤੇ ਵੀ ਤੇ ਇੱਧਰ ਪੋਰਚ ਦੇ ਵਿੱਚ ਵੀ। ਕਾਫੀ ਓਪਨ ਜਿਹਾ ਲੱਗ ਰਿਹਾ, ਮਤਲਬ ਬਿਲਕੁਲ ਹਨੇਰਾ ਨਹੀਂ ਜਾਪ ਰਿਹਾ ਹੈਗਾ। ਕਾਫੀ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ ਦੋਸਤੋ। ਸੋ ਇੱਧਰ ਜੋ ਕਿ ਸਟੇਅਰ ਕੇਸ ਚੜ੍ਹੇ ਹੋਏ ਨੇ, ਇੱਧਰ ਡਾਊਨ ਸਾਈਡ ਤੇ ਸਟੇਅਰ ਕੇਸ ਦੇ ਨੀਚੇ ਐਲ ਈ ਡੀ ਪੈਨਲ ਬਣਾਏ ਹੋਏ ਨੇਗੇ, ਤੇ ਥੋੜ੍ਹੇ ਛੋਟੇ ਕਪਬੋਰਡ ਵੀ ਨੀਚੇ ਬਣੇ ਹੋਏ ਨੇਗੇ, ਜੋ ਕਿ ਸਮਾਨ ਵਗੈਰਾ ਰੱਖਣ ਵਾਸਤੇ। ਸੋ ਵਧੀਆ ਲੱਕੜ ਦਾ ਵਰਕ ਹੋਇਆ ਹੋਇਆ ਕਾਫੀ, ਬਹੁਤ ਜ਼ਿਆਦਾ ਵਧੀਆ। ਸੋ ਇੱਧਰ ਲੈਫਟ ਸਾਈਡ ਤੇ ਕਿਚਨ ਬਣਿਆ ਹੋਇਆ। ਬਈ ਇਹ ਕਿਚਨ ਦਿਖਾ ਦਿਓ। ਕਿਚਨ ਦੇ ਵਿੱਚ ਜੋ ਤੁਸੀਂ ਵੇਖ ਸਕਦੇ ਹੋਗੇ ਕਾਬਰਡ ਵਗੈਰਾ ਜੋ ਬਣੇ ਹੋਏ ਨੇਗੇ, ਜਿਹੜਾ ਕਲਰ ਕਾਬਰਡ ਤੇ ਯੂਜ਼ ਕੀਤਾ ਗਿਆ ਉਹੀ ਆਮ ਆਪਣਾ ਵਾਲ ਦੇ ਉੱਪਰ ਯੂਜ਼ ਕੀਤਾ ਗਿਆ ਗ੍ਰੇ ਕਲਰ ਆ, ਤੁਸੀਂ ਵੇਖ ਸਕਦੇ ਹੋ। ਕਾਫੀ ਵਧੀਆ ਕੰਬੀਨੇਸ਼ਨ ਹੋਇਆ ਹੋਇਆ ਨੀਚੇ ਵਾਲਾ, ਜੋ ਸਾਰੇ ਇਹ ਕਲਰ ਮੈਚਿੰਗ ਕੀਤੀ ਹੋਈ ਆ ਕੁੱਲ ਚੀਜ਼ ਦੀ। ਤੇ ਉਹਦੇ ਉੱਪਰ ਜੋ ਵੇਖ ਸਕਦੇ ਹੋ ਤੁਸੀਂ, ਇਹ ਬਲੈਕ ਰੰਗ ਦਾ ਗ੍ਰੇਨਾਈਟ ਲਗਾਇਆ ਹੋਇਆ ਹੈਗਾ। ਤੇ ਇਹਦੇ ਵਿੱਚ ਵੀ ਕਾਫੀ ਵੱਡੀ ਵਿੰਡੋ ਦਿੱਤੀ ਗਈ, ਵਿੰਡੋਆਂ ਕਾਫੀ ਵੱਡੇ ਸਾਈਜ਼ ਦੀਆਂ ਲਗਾਈਆਂ ਹੋਈਆਂ ਨੇਗੀਆਂ।
ਤੇ ਇੱਧਰ ਇਹ ਕਰੋਕਰੀ ਯੂਨਿਟ ਵਗੈਰਾ ਬਣਾਈ ਹੋਈ ਹੈ, ਜੋ ਕਿ ਸਮਾਨ ਰੱਖ ਸਕਦੇ ਹਾਂ ਆਪਾਂ, ਭਾਂਡੇ ਵਗੈਰਾ। ਤੇ ਇੱਥੇ ਇਹ ਚੀਜ਼ ਬਹੁਤ ਸੋਹਣੀ ਬਣੀ ਆ। ਇੱਕ ਜਾਣੇ ਨੇ ਕਈ ਵਾਰ ਤੁਰੇ ਜਾਂਦੇ ਨੇ, ਰੋਟੀ ਵਗੈਰਾ ਖਾਣੀ ਹੈ, ਚਾਹ ਪਾਣੀ ਪੀਣੀ, ਆਪਾਂ ਰੱਖ ਸਕਦੇ ਹਾਂ। ਇੱਕ ਟੇਬਲ ਦਾ ਕੰਮ ਦਿੰਦੀ ਹੈ ਇਹ ਚੀਜ਼। ਇਹ ਤੇ ਰੱਖ ਕੇ ਆਪਾਂ ਕੁਛ ਰੋਟੀ ਵਗੈਰਾ ਵੀ ਇੱਕ ਟਾਈਮ ਖਾ ਸਕਦੇ ਹੁੰਦੇ ਆ। ਤੇ ਇੱਧਰ ਜੋ ਕਿ ਕਿਚਨ ਦੇ ਬੈਕ ਸਾਈਡ ਤੇ ਬੈੱਡਰੂਮ ਬਣਿਆ ਹੋਇਆ ਹੈਗਾ, ਆ ਵੇਖ ਸਕਦੇ ਹੋ ਤੁਸੀਂ, ਕਾਫੀ ਖੁੱਲ੍ਹਾ ਬੈੱਡਰੂਮ ਬਣਿਆ ਹੋਇਆ ਹੈਗਾ। ਤੇ ਉੱਪਰ ਇਹਦੇ ਵਿੱਚ ਵੀ ਪੀਓਪੀ ਕੀਤੀ ਹੋਈ ਹੈਗੀ ਤੇ ਸਾਹਮਣੇ ਜੋ ਐਲਈਡੀ ਯੂਨਿਟ ਬਣੀ ਹੋਈ ਹੈਗੀ, ਆ ਵੇਖ ਸਕਦੇ ਹੋ। ਤੇ ਇੱਧਰ ਸਾਈਡ ਤੇ ਗਲਾਸ ਲਗਾਇਆ ਹੋਇਆ, ਜੋ ਕਿ ਸ਼ੀਸ਼ਾ ਲਗਾਇਆ ਹੋਇਆ ਹੈਗਾ। ਆਪ ਦਿਖਾ ਦਿਓ ਬਾਈ ਡਿਜ਼ਾਈਨਿੰਗ। ਤੇ ਬਹੁਤ ਵਧੀਆ ਕੰਮ ਹੋਇਆ ਹੋਇਆ ਸਾਰੀ ਕੋਠੀ ਦੇ ਵਿੱਚ ਦੋਸਤੋ। ਸੋ ਇੱਧਰ ਨਾਲ ਛੋਟਾ ਸਟੋਰ ਬਣਾਇਆ ਹੋਇਆ, ਜੋ ਕਿ ਆ ਵੇਖ ਸਕਦੇ ਹੋ ਤੁਸੀਂ, ਸਟੋਰ ਅਟੈਚ ਕੀਤਾ ਹੋਇਆ ਇਸ ਬੈੱਡਰੂਮ ਦੇ ਨਾਲ, ਜੋ ਕਿ ਛੋਟੇ ਸਾਈਜ਼ ਦਾ, ਕਾਫੀ ਜ਼ਿਆਦਾ ਵੱਡਾ ਨਹੀਂ ਹੈਗਾ, ਥੋੜੇ ਸਮਾਨ ਵਾਸਤੇ ਹੈਗਾ। ਸੋ ਯੂਜ਼ ਕਰ ਸਕਦੇ ਹਾਂ ਆਪਾਂ। ਤੇ ਇੱਧਰ ਸਾਹਮਣੇ ਵਿੰਡੋ ਦਿੱਤੀ ਹੋਈ, ਜੋ ਕਪਬੋਰਡ ਵਗੈਰਾ ਦੇਖ ਸਕਦੇ ਹੋ ਤੁਸੀਂ। ਆ ਵਿਖਾਈ ਬਈ, ਇਹ ਬਾਹਰ ਕੱਢੇ ਹੋਏ ਨੇ ਜੋ ਕਿ ਵਾਲ ਦੇ ਅੰਦਰ ਤੋਂ ਬਿਲਕੁਲ ਜੱਜਮੈਂਟ ਨਹੀਂ ਹੁੰਦੀ ਕਿਤੇ ਕਪਬੋਰਡ ਹੈ। ਤੇ ਸਿਰਫ ਬਾਹਰ ਸਪੇਸ ਦਿੱਤੀ ਹੋਈ ਹੈ, ਇੱਥੇ ਸਿਰਫ ਫਰੰਟ ਮਤਲਬ ਕਵਰ ਕੀਤੇ ਹੋਏ ਨੇਗੇ। ਕਾਫੀ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਵੀ। ਤੇ ਇੱਧਰ ਬਾਈ ਜੋ ਕਿ ਇੱਥੇ ਇੱਕ ਹਿਡਨ ਡੋਰ ਲਗਾਇਆ ਹੋਇਆ ਹੈਗਾ, ਆ ਵੇਖ ਸਕਦੇ ਹੋ ਤੁਸੀਂ। ਡਰੈਸਿੰਗ ਰੂਮ ਤੇ ਵਾਸ਼ਰੂਮ ਅਟੈਚ ਹੈ, ਜੋ ਕਿ ਇੱਧਰੋਂ ਬੈੱਡਰੂਮ ਨਾਲ ਵੀ ਅਟੈਚ ਹੈ ਤੇ ਇੱਧਰੋਂ ਕਾਮਨ ਤੌਰ ਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂਗੇ, ਲੋਬੀ ਦੇ ਨਾਲ ਵੀ ਅਟੈਚ ਹੈ ਇਹ। ਤੇ ਇਹਦਾ ਬਿਲਕੁਲ ਨਹੀਂ ਪਤਾ ਲੱਗਦਾ, ਡੋਰ ਕਲੋਜ਼ਰ ਲੱਗਿਆ ਹੋਇਆ, ਬਿਲਕੁਲ ਇੱਥੋਂ ਜੱਜਮੈਂਟ ਨਹੀਂ ਹੋ ਸਕਦੀ ਕਿ ਇੱਥੇ ਡੋਰ ਰੱਖਿਆ ਹੋਇਆ ਹੈਗਾ। ਸੋ ਇੱਕ ਬੈੱਡਰੂਮ ਜੋ ਕਿ ਦੇਖ ਰਹੇ ਹੋ ਤੁਸੀਂ ਇੱਧਰ ਆ ਜਾਂਦਾ, ਦੋ ਬੈੱਡਰੂਮ ਬਣੇ ਹੋਏ ਨੇ ਇਸ ਕੋਠੀ ਦੇ ਵਿੱਚ ਤੇ ਇਹ ਵੀ ਕਾਫੀ ਖੁੱਲ੍ਹਾ ਬੈੱਡਰੂਮ ਬਣਾਇਆ ਹੋਇਆ। ਸੋ ਕਲਰ ਮੈਚਿੰਗ ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਜੋ ਤੁਹਾਨੂੰ ਉਧਰ ਦੀ ਦਿਖਾਇਆ ਸੀ ਆਪਾਂ, ਵਾਸ਼ਰੂਮ ਅਟੈਚ ਹੈ ਇਸ ਦੇ ਨਾਲ। ਬਾਈ ਟਾਇਲ ਵਰਕ ਦਿਖਾ ਦਿਓ ਥੋੜ੍ਹਾ, ਜੋ ਵਧੀਆ ਕੰਮ ਹੋਇਆ ਹੋਇਆ ਕਾਫੀ ਟਾਇਲ ਵਗੈਰਾ ਦਾ। ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਕੀਤਾ, ਜੋ ਕਿ ਕਲਰ ਮੈਚਿੰਗ ਕਾਫੀ ਵਧੀਆ ਕੀਤੀ ਗਈ ਹੈ। ਤੇ ਇੱਧਰ ਬਾਹਰ ਜਾਣ ਵਾਸਤੇ ਡੋਰ ਰੱਖਿਆ ਗਿਆ, ਜੋ ਕਿ ਹਵਾ ਦੀ ਵੀ ਕ੍ਰੋਸਿੰਗ ਹੁੰਦੀ ਹੈ, ਵੈਂਟੀਲੇਸ਼ਨ ਦਾ ਕਾਫੀ ਧਿਆਨ ਰੱਖਿਆ। ਤੇ ਇੱਧਰ ਜਾਲੀ ਵਾਲਾ ਪੱਲਾ ਲਗਾਇਆ ਹੋਇਆ ਹੈਗਾ, ਤਾਂ ਵੇਖ ਸਕਦੇ ਹੋ ਤੁਸੀਂ, ਹਵਾ ਕ੍ਰੋਸਿੰਗ ਹੁੰਦੀ ਰਹਿੰਦੀ ਹੈ ਕੋਠੀ ਦੇ ਵਿੱਚ। ਸੋ ਬਹੁਤ ਵਧੀਆ ਤਰੀਕੇ ਨਾਲ ਪਲਾਨ ਕੀਤੀ ਹੋਈ ਕੋਠੀ ਹੈ ਦੋਸਤੋ, ਕਾਫੀ ਖੁੱਲ੍ਹੀ ਤੇ ਹਵਾਦਾਰ ਕੋਠੀ ਹੈਗੀ, ਵਧੀਆ ਡਿਜ਼ਾਈਨ ਬਣਿਆ ਹੋਇਆ। ਸੋ ਉੱਪਰੋਂ ਦਿਖਾਉਣਾ ਤੁਹਾਨੂੰ, ਇਹ ਵੀ ਪਾਲਿਸ਼ ਵਰਕ ਕੀਤਾ ਹੋਇਆ ਹੈਗਾ, ਜੋ ਕਿ ਸਾਗਵਾਨ ਦੀ ਲੱਕੜ ਲੱਗੀ ਹੋਈ ਹੈਗੀ। ਆ ਵੇਖ ਸਕਦੇ ਹੋ ਤੁਸੀਂ, ਕਾਫੀ ਸੋਹਣਾ ਡਿਜ਼ਾਈਨ ਬਣਾਇਆ ਤੇ ਸੀਸਾ ਫਿਕਸ ਕੀਤਾ, ਜੋ ਕਿ ਐਂਗਲ ਕੋਈ ਐਂਗਲ ਨਹੀਂ ਲਗਾਈ ਹੈਗੀ, ਲੱਕੜ ਦਾ ਕੰਮ ਆ ਸਾਰਾ, ਵੁੱਡ ਵਰਕ ਹੈਗਾ, ਲੋਹੇ ਦਾ ਸਟੀਲ ਵਗੈਰਾ ਦਾ ਕੋਈ ਵਰਕ ਨਹੀਂ ਹੈਗਾ। ਤੇ ਪੌੜੀ ਦੇ ਵਿੱਚ ਗ੍ਰੇਨਾਈਟ ਯੂਜ਼ ਕੀਤਾ ਗਿਆ ਹੈ। ਕਾਫੀ ਖੁੱਲ੍ਹੀ ਮਤਲਬ ਸਟੇਅਰਕੇਸ ਬਣਾਈ ਗਈ ਹੈ, ਕਾਫੀ ਚੌੜਾਈ ਦੇ ਵਿੱਚ, ਭੀੜੀ ਜਿਹੀ ਨਹੀਂ ਹੈਗੀ। ਤੇ ਡਿਊਪਲੈਕਸ ਕੋਠੀ ਹੈਗੀ, ਕਾਫੀ ਚਾਨਣ ਪੈ ਰਿਹਾ, ਕੋਈ ਲਾਈਟ ਨਹੀਂ ਲੱਗੀ ਹੋਈ ਹੈਗੀ। ਵੇਖ ਸਕਦੇ ਹੋ ਤੁਸੀਂ, ਕਾਫੀ ਚਾਨਣ ਚਾਨਣ ਪੈ ਰਿਹਾ ਕੋਠੀ ਦੇ ਵਿੱਚ, ਹਵਾਦਾਰ ਕੋਠੀ ਬਣੀ ਹੋਈ ਹੈਗੀ। ਤੇ ਉੱਪਰ ਇਹ ਲੋਬੀ ਦੀ ਜਗ੍ਹਾ ਹੈਗੀ। ਆਪਾਂ ਫਸਟ ਫਲੋਰ ਦੇ ਉੱਪਰ ਆ ਚੁੱਕੇ ਹਾਂਗੇ, ਗਰਾਊਂਡ ਫਲੋਰ ਤੁਹਾਨੂੰ ਦਿਖਾਤਾ। ਕਾਫੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ।
ਜਦੋਂ ਆਪਾਂ ਪੌੜੀ ਚੜ੍ਹਨ ਸਾਰ ਉੱਪਰ ਫਸਟ ਫਲੋਰ ਦੇ ਉੱਪਰ ਆਉਣੇ ਆ ਤਾਂ ਲੈਫਟ ਸਾਈਡ ਤੇ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ, ਆ ਵੇਖ ਸਕਦੇ ਹੋ ਤੁਸੀਂ। ਤੇ ਇਸ ਦੇ ਵਿੱਚ ਵੀ ਕਾਫੀ ਵਧੀਆ ਕਲਰ ਮੈਚਿੰਗ ਕੀਤੀ ਗਈ ਹੈਗੀ ਤੇ ਵਧੀਆ ਮਤਲਬ ਯੂਨੀਕ ਜਿਹੇ ਕਲਰ ਕੀਤੇ ਹੋਏ ਨੇਗੇ। ਸੋ ਇਹ ਬਾਹਰ ਦੀ ਜਗ੍ਹਾ ਛੱਡੀ ਹੋਈ ਹੈਗੀ, ਇੱਕ ਡੋਰ ਰੱਖਿਆ ਗਿਆ ਜੋ ਕਿ ਆਪਾਂ ਕਿਸੇ ਵੀ ਟਾਈਮ ਤੇ ਓਪਨ ਕਰ ਸਕਦੇ ਹਾਂ। ਜਿਹੜੇ ਕਿ ਬੈੱਡਰੂਮ ਰੱਖੇ ਗਏ ਨੇਗੇ ਕਾਫੀ ਖੁੱਲੇ ਸਾਈਜ਼ ਦੇ ਨੇ, ਚੌਦਾਂ ਬਾਏ ਚੌਦਾਂ ਦੇ ਬੈੱਡਰੂਮ ਨੇ, ਇਹ ਸਾਰੇ ਇੱਕੋ ਸਾਈਜ਼ ਦੇ ਨੇਗੇ। ਤੇ ਇੱਕ ਬੈੱਡਰੂਮ ਇਹਦੇ ਸਾਹਮਣੇ ਬਣਿਆ ਹੋਇਆ ਹੈਗਾ, ਇੱਧਰ ਵਾਸ਼ਰੂਮ ਹੈਗਾ। ਸੋ ਇਹ ਡੋਰ ਆਪਾਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਉਣਾ ਹੈ, ਬੈਕ ਸਾਈਡ ਤੋਂ ਹੈਗਾ। ਸਾਹਮਣੇ ਡੋਰ ਤੁਸੀਂ ਦੇਖ ਸਕਦੇ ਹੋਗੇ। ਆ ਵੇਖੋ ਦੋਸਤੋ, ਇਹ ਅਲੱਗ ਦਾ ਕੰਬੀਨੇਸ਼ਨ ਹੈ, ਇਸ ਦੇ ਵਿੱਚ ਅਲੱਗ-ਅਲੱਗ ਕਲਰ ਚ ਕਲਰ ਕੀਤੇ ਹੋਏ ਨੇ। ਹਰ ਇੱਕ ਬੈੱਡਰੂਮ ਦੇ ਵਿੱਚ ਅਲੱਗ-ਅਲੱਗ ਦੇ ਕਲਰ ਨੇ। ਸੋ ਇਹ ਐਲ ਈ ਡੀ ਪੈਨਲ ਵੇਖ ਸਕਦੇ ਹੋ ਤੁਸੀਂ, ਤੇ ਇਸ ਦੇ ਵਿੱਚ ਵੀ ਇੱਕ ਵਿੰਡੋ ਰੱਖੀ ਗਈ ਹੈ ਤੇ ਇੱਕ ਵਿੰਡੋ ਇੱਧਰ ਹੈਗੀ। ਕਾਫੀ ਜ਼ਿਆਦਾ ਚਾਨਣ ਪੈ ਰਿਹਾ, ਕੋਈ ਲਾਈਟ ਨਹੀਂ ਲਗਾਈ ਹੈਗੀ, ਕਾਫੀ ਜ਼ਿਆਦਾ ਵਧੀਆ ਚਾਨਣ ਪੈ ਰਿਹਾ। ਵਧੀਆ ਹਵਾਦਾਰ ਕੋਠੀ ਬਣੀ ਹੋਈ ਹੈਗੀ, ਜੋ ਕਿ ਇਹ ਤੁਸੀਂ ਦੇਖ ਸਕਦੇ ਹੋ ਮੈਚਿੰਗ ਕੀਤੀ ਹੋਈ ਹੈਗੀ ਆ ਬੈੱਡ ਵਗੈਰਾ ਦੇ ਨਾਲ, ਜੋ ਕਿ ਦੇਖ ਸਕਦੇ ਹੋ ਤੁਸੀਂ ਕਾਫੀ ਵਧੀਆ ਕਲਰ ਮੈਚਿੰਗ, ਜੋ ਕਿ ਐਲ ਈ ਡੀ ਪੈਨਲ ਵੀ ਇਸੇ ਕਲਰ ਦੇ ਵਿੱਚ ਬਣਾਇਆ ਗਿਆ। ਬਹੁਤ ਵਧੀਆ ਕੰਮ ਹੋਇਆ ਹੋਇਆ ਦੋਸਤੋ। ਤੇ ਇਧਰੋਂ ਬਾਈ ਵਾਸ਼ਰੂਮ ਅਟੈਚ ਨਹੀਂ ਹੈਗਾ, ਇਹ ਮਤਲਬ ਲੋਬੀ ਨਾਲ ਹੀ ਅਟੈਚ ਹੈ। ਕਾਮਨ ਤੌਰ ਤੇ ਯੂਜ਼ ਕਰ ਸਕਦੇ ਹਾਂਗੇ ਆਪਾਂ ਸਿਰਫ ਇਸ ਨੂੰ ਸਟੋਰੇਜ ਵਾਸਤੇ। ਇਹ ਵੀ ਇੱਕ ਤਰ੍ਹਾਂ ਦੀ ਨਾ ਮਤਲਬ ਪ੍ਰਾਈਵੇਸੀ ਤੌਰ ਤੇ ਇੱਕ ਉਹ ਬਣਾਇਆ ਹੋਇਆ, ਜੋ ਕਿ ਸਲੈਬ ਪਾਈ ਹੋਈ ਹੈ, ਨੀਵੀਂ ਪਾਈ ਹੋਈ ਹੈਗੀ, ਜੋ ਕਿ ਦਬਕਾ ਕਹਿ ਦਿੰਦੇ ਆਪਾਂ, ਉੱਪਰ ਸਮਾਨ ਵਗੈਰਾ ਰੱਖ ਸਕਦੇ ਹਾਂ ਆਪਾਂ। ਸੋ ਇੱਧਰ ਆਪਾਂ ਤੁਹਾਨੂੰ ਬਾਲਕਨੀ ਦਿਖਾ ਦਿੰਦੇ ਹਾਂ ਦੋਸਤੋ, ਜੋ ਕਿ ਆਪਾਂ ਬਾਲਕੋਨੀ ਦੇ ਵਿੱਚ ਆ ਚੁੱਕੇ ਹਾਂ। ਕਾਫੀ ਖੁੱਲਾ ਏਰੀਆ ਬਣਾਇਆ ਹੋਇਆ ਬਾਲਕੋਨੀ ਦਾ, ਕਾਫੀ ਤੇ ਚਾਰ ਪੰਜ ਮੰਜਿਆਂ ਦੀ ਜਗ੍ਹਾ ਹੈਗੀ, ਵਧੀਆ ਆਪਾਂ ਡਾਹ ਕੇ ਇੱਥੇ ਬੈਠ ਸਕਦੇ ਹਾਂ। ਤੇ ਇੱਥੇ ਥੋੜੀ ਸਲੈਬ ਵੀ ਪਾਈ ਹੋਈ ਹੈਗੀ, ਜੋ ਕਿ ਇਹ ਅੰਦਰ ਦਾ ਏਰੀਆ ਆ ਗਿਆ। ਤੇ ਓਪਨ ਏਰੀਆ ਵੀ ਰੱਖਿਆ ਗਿਆ ਤੇ ਅੰਦਰ ਦਾ ਏਰੀਆ ਵੀ ਰੱਖਿਆ ਗਿਆ। ਜੇ ਮੀਂਹ ਕਣੀ ਆਉਂਦੀ ਹੈ ਤਾਂ ਆਪਾਂ ਅੰਦਰ ਕਰ ਸਕਦੇ ਹਾਂ ਮੰਜਾ ਵਗੈਰਾ, ਨਹੀਂ ਬਾਹਰ ਆਪਾਂ ਪੈ ਸਕਦੇ ਹਾਂਗੇ। ਸੋ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਕੋਠੀ ਹੈ। ਤੇ ਇੱਥੋਂ ਬਾਈ ਐਲੀਵੇਸ਼ਨ ਦਿਖਾ ਦਿਓ। ਇਹ ਆਪਾਂ ਫਸਟ ਫਲੋਰ ਦੇ ਉੱਪਰ ਆ ਚੁੱਕੇ ਆਂਗੇ। ਫਸਟ ਫਲੋਰ ਦੇ ਉੱਪਰੋਂ ਉੱਪਰ ਵੀ ਥੋੜਾ ਏਰੀਆ ਬਣਿਆ ਹੋਇਆ ਹੈਗਾ, ਇੱਥੇ ਬਾਰਾਂ ਸੌ ਸਕੁਅਰ ਫੁੱਟ ਬਣਿਆ ਹੋਇਆ। ਜੋ ਫਸਟ ਫਲੋਰ ਦੀ ਗੱਲ ਕਰੀਏ ਤਾਂ ਉੱਪਰ ਤਿੰਨ ਸੌ ਸਕੁਅਰ ਫੁੱਟ ਉੱਪਰ ਹੈ, ਤਿੰਨ ਸਵਾ ਤਿੰਨ ਸੌ, ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਬਹੁਤ ਸੋਹਣਾ ਡਿਜ਼ਾਈਨ ਹੈ ਕੋਠੀ ਦਾ। ਸੋ ਜੇਕਰ ਕੋਠੀ ਦਾ ਇਹ ਪਲਾਨ ਪਸੰਦ ਆਇਆ ਤਾਂ ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਸ਼ੇਅਰ ਕਰੋ ਦੋਸਤੋ। ਇਦਾਂ ਦੀਆਂ ਕੋਠੀਆਂ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਲੈ ਕੇ ਆਉਂਦੇ ਹਾਂ। ਕਿਸੇ ਵੀਰ ਨੂੰ ਕੋਈ ਆਈਡੀਆ ਆ ਜਾਂਦਾ ਹੁੰਦਾ, ਆਪਾਂ ਘਰ ਬਣਾਉਣਾ ਹੁੰਦਾ, ਮਕਾਨ ਬਣਾਉਣਾ ਹੁੰਦਾ, ਉੱਪਰੋਂ ਵਿਖਾ ਦਿਓ ਜਿੰਨਾ ਕੁ ਏਰੀਆ ਉੱਪਰ ਬਣਿਆ ਹੋਇਆ। ਸੋ ਬਹੁਤ ਸੋਹਣੇ ਪਲਾਨ ਦੀ ਕੋਠੀ ਹੈ ਦੋਸਤੋ, ਵਧੀਆ। ਦੋ ਬੈੱਡਰੂਮ ਨੀਚੇ ਹੈ ਤੇ ਦੋ ਫਸਟ ਫਲੋਰ ਦੇ ਉੱਪਰ ਹੈ ਤੇ ਆ ਇੱਕ ਬੈੱਡਰੂਮ ਉੱਪਰ ਬਣਿਆ ਹੋਇਆ ਹੈ ਤੇ ਇਸ ਦੇ ਨਾਲ ਵੀ ਵਾਸ਼ਰੂਮ ਅਟੈਚ ਕੀਤਾ ਹੋਇਆ ਹੈਗਾ।
ਆਜੋ ਬਈ, ਬਾਹਰੋਂ ਦਿਖਾ ਦਿਓ। ਬਾਹਰ ਇੱਥੇ ਵੀ ਵਿਹੜਾ ਛੱਡਿਆ ਹੋਇਆ, ਵਧੀਆ ਓਪਨ ਵਿਹੜਾ ਛੱਡਿਆ ਹੋਇਆ ਹੈਗਾ, ਜੋ ਕਿ ਉੱਪਰੋਂ ਐਲੀਵੇਸ਼ਨ ਦਿੱਤਾ ਹੋਇਆ ਹੈਗਾ ਵਧੀਆ। ਕਾਫੀ ਸੋਹਣਾ ਮਤਲਬ ਕਲਰ ਪੇਂਟ ਵਗੈਰਾ ਕੀਤਾ ਹੋਇਆ ਬਾਈ ਨੇ ਵਧੀਆ ਰੀਝ ਲਾ ਕੇ। ਤੇ ਉਹਦਾ ਵੀ ਬਾਈ ਦਾ ਪੇਂਟਰ ਦਾ ਵੀ ਆਪਾਂ ਨੰਬਰ ਦੇਵਾਂਗੇ ਸਕਰੀਨ ਤੇ, ਜੇਕਰ ਤੁਸੀਂ ਵੀ ਪੇਂਟ ਵਗੈਰਾ ਕਰਾਉਣਾ ਹੋਵੇ ਤਾਂ ਗੱਲਬਾਤ ਕਰ ਸਕਦੇ ਹੋ। ਸੋ ਇੱਕ ਗੱਲ ਹੋਰ ਹੈ, ਵਿੰਡੋ ਦਾ ਵਰਕ ਕੰਮ ਹੋਇਆ ਹੋਇਆ, ਜੋ ਕਾਫੀ ਵੱਡੀਆਂ ਵਿੰਡੋ ਲੱਗੀਆਂ ਹੋਈਆਂ ਨੇਗੀਆਂ ਹਰ ਇੱਕ ਰੂਮ ਦੇ ਵਿੱਚ, ਜਿਹਦੇ ਕਰਕੇ ਕਾਫੀ ਚਾਨਣ ਪੈਂਦਾ। ਸੋ ਇੱਧਰ ਬੈਕ ਸਾਈਡ ਤੇ ਵੀ ਇੱਧਰ ਵਿਹੜਾ ਛੱਡਿਆ ਹੋਇਆ ਹੈਗਾ, ਆ ਵੇਖ ਸਕਦੇ ਹੋ ਤੁਸੀਂ। ਕਾਫੀ ਓਪਨ ਏਰੀਆ ਕਾਫੀ ਹੈ ਇਸ ਕੋਠੀ ਦੇ ਵਿੱਚ, ਕਈ ਜਗ੍ਹਾ ਦੇ ਉੱਪਰ ਹੈਗਾ ਤੇ ਉੱਪਰ ਸਿਰਫ ਟੈਂਕੀ ਦੀ ਸਲੈਬ ਰਹਿ ਜਾਂਦੀ ਹੈ, ਜੋ ਤੁਸੀਂ ਦੇਖ ਸਕਦੇ ਹੋ। ਜੇਕਰ ਕੋਠੀ ਪਸੰਦ ਆਉਂਦੀ ਹੈ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਇਹ ਦੋਸਤੋ, ਕਈ ਵਾਰ ਭਰਾ ਆਪਣੇ ਨਾ ਕਮੈਂਟ ਕਰ ਦਿੰਦੇ ਨੇ ਸੇਲ ਹੈ ਇਹ ਕੋਠੀ, ਪਰ ਇਹ ਸੇਲ ਨਹੀਂ ਹੈਗੀ, ਨਾਟ ਫੋਰ ਸੇਲ। ਇਹ ਜਸਟ ਆਪਾਂ ਤੁਹਾਨੂੰ ਐਲੀਵੇਸ਼ਨ ਦਿਖਾਇਆ ਹੈਗਾ, ਫਰੰਟ ਦਿਖਾਇਆ ਤੇ ਅੰਦਰ ਦਾ ਪਲਾਨ ਦਿਖਾਇਆ। ਜੇਕਰ ਤੁਸੀਂ ਵੀ ਘਰ ਬਣਾਉਣਾ, ਕੋਈ ਘਰ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਸੀਂ ਇਦਾਂ ਦਾ ਡਿਜ਼ਾਈਨ ਤਿਆਰ ਕਰ ਸਕਦੇ ਹੋ, ਫਰੰਟ ਵਗੈਰਾ ਤੇ ਮਾਡਰਨ ਲੁੱਕ ਦੀ ਇਹ ਕੋਠੀ ਬਣੀ ਹੋਈ। ਆਪਾਂ ਤੁਹਾਨੂੰ ਸਿਰਫ ਨਕਸ਼ਾ ਦਿਖਾਉਣ ਵਾਸਤੇ ਕੋਠੀ ਦੀ ਵੀਡੀਓ ਬਣਾਈ ਹੈ। ਸੋ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।